ਮੈਂ ਬੰਟੀ ਜੋਗੀ, ਯੁਵਾ ਰਾਸ਼ਟਰੀ ਚੇਅਰਮੈਨ ਸ਼ਿਵ ਸੈਨਾ ਲਾਇਨ ਤੋਂ। ਅੱਜ ਅਸੀਂ ਪਠਾਨਕੋਟ ਵਿਖੇ ਨਰੇਸ਼ ਕੁਮਾਰ ਨਿੱਕਾ ਜੀ, ਰਕੇਸ਼ ਭਗਤ ਜੀ, ਭੁਪਿੰਦਰ ਕਾਲਾ ਜੀ ਅਤੇ ਉਹਨਾਂ ਦੀ ਸਮੁੱਚੀ ਟੀਮ ਕੋਲ ਪਹੁੰਚੇ ਹਾਂ, ਜਿਨ੍ਹਾਂ ਨੇ ਬਹੁਤ ਹੀ ਮਾਣ ਸਨਮਾਨ ਬਖਸ਼ਿਆ। ਇਹ ਪਹਿਲੇ ਸ਼ਿਵ ਸੈਨਾ ਸਮਾਜਵਾਦੀ ਵਿੱਚ ਅਸੀਂ ਕੰਮ ਕਰਦੇ ਸੀ। ਕੁਝ ਮਨ ਮੁਟਾਵ ਹੋਣ ਕਰਕੇ, ਜਿਹੜੇ ਵਰਕਰ ਨੇ ਉਹਨਾਂ ਤੇ ਗੌਰ ਨਾ ਕਰਨ ਕਰਕੇ ਜਿਹੜੀ ਸ਼ਿਵ ਸੈਨਾ ਸਮਾਜਵਾਦੀ ਹੈ, ਉਹਨਾਂ ਨੇ ਸਾਰਿਆਂ ਨੇ ਛੱਡ ਦਿੱਤੀ ਹੈ। ਇਹ ਸਾਰੇ ਬੰਦੇ ਅੱਜ ਸ਼ਿਵ ਸੈਨਾ ਲੋਇਨ ਨੂੰ ਜੁਆਇਨ ਕਰ ਗਏ ਨੇ। ਸੋ ਮੈਂ ਇਹਨਾਂ ਦਾ ਬਹੁਤ ਬਹੁਤ ਜ਼ਿਆਦਾ ਧੰਨਵਾਦ ਕਰਦਾ ਅਤੇ ਮੁਬਾਰਕਾਂ ਦਿੰਦਾ। ਸੋ ਇੱਕ ਅਪੀਲ ਕਰਨਾ ਚਾਹੁੰਦਾ, ਜਿਹੜੇ ਰਾਸ਼ਟਰੀ ਪ੍ਰਧਾਨ ਨੇ ਸ਼ਿਵ ਸੈਨਾ, ਜਿੰਨੀਆਂ ਵੀ ਸ਼ਿਵ ਸੈਨਾ ਦੇ ਰਾਸ਼ਟਰੀ ਪ੍ਰਧਾਨ ਨੇ, ਉਹਨਾਂ ਨੂੰ ਅਪੀਲ ਕਰਨਾ ਚਾਹੁੰਦਾ ਹਾਂ ਕਿ ਇੱਕ ਵਰਕਰ ਜਿਹੜਾ ਹੁੰਦਾ, ਉਹ ਪਾਰਟੀ ਦੀ ਰੀੜ੍ਹ ਦੀ ਹੱਡੀ ਹੁੰਦਾ। ਉਹ ਆਪਣਾ ਪੈਸਾ ਲਗਾਉਂਦਾ, ਪਿੱਛੇ ਪਾਵਰ ਲਗਾਉਂਦਾ, ਆਪਣਾ ਸਮੇਂ ਕੱਢਦਾ, ਕਾਰੋਬਾਰ ਬੰਦ ਕਰਕੇ ਤੁਹਾਡੇ ਪਿੱਛੇ ਜਾਂਦਾ। ਤੇ ਕੁਝ ਤੁਹਾਡਾ ਵੀ ਫਰਜ਼ ਬਣਦਾ ਉਹਨਾਂ ਦੇ ਪ੍ਰਤੀ ਕਿ ਅਗਰ ਉਹ ਕਿਸੇ ਮੁਸੀਬਤ ਦੇ ਵਿੱਚ ਨੇ ਜਾਂ ਕਿਸੇ ਚੀਜ਼ ਦੀ ਜ਼ਰੂਰਤ ਹੈ, ਉਹਨਾਂ ਦੀ ਜ਼ਰੂਰਤ ਨੂੰ ਪੂਰਾ ਕਰੋ। ਇਹ ਨਾ ਕਰੋ ਕਿ ਜਦੋਂ ਵੀ ਪ੍ਰਧਾਨ ਆਵੇ ਤੇਲ ਦਾ ਖਰਚਾ ਮੰਗ ਕੇ ਜਾਵੇ, ਜਦੋਂ ਵੀ ਪ੍ਰਧਾਨ ਆਵੇ ਆਪਣੀ ਜੇਬ ਵੱਲ ਦੇਖ ਕੇ ਜਾਵੇ। ਦਿਹਾੜੀਦਾਰ ਬੰਦਾ ਇੱਕ ਦਿਨ ਦਾ ਜਿਹੜੀ ਰੋਟੀ ਆ, ਉਹ ਪਤਾ ਨਹੀਂ ਕਿੱਦਾਂ ਕਿੱਦਾਂ ਕਰਕੇ ਕਮਾਉਂਦਾ। ਉਹ ਇੰਨਾ ਹੀ ਕਾਫੀ ਵੀ ਤੁਹਾਡੇ ਪਿੱਛੇ ਹਜ਼ਾਰਾਂ ਬੰਦੇ ਲੈ ਕੇ ਚੱਲ ਪੈਂਦਾ। ਸੋ ਕਹਿਣ ਦਾ ਮਤਲਬ ਇਹ, ਜਿਹੜੇ ਬੰਦੇ ਮੇਰੇ ਨਾਲ ਜੁੜੇ ਨੇ, ਮੇਰੇ ਨਾਲ ਇਸ ਵਕਤ ਨੌਂ ਜ਼ਿਲ੍ਹੇ ਤੇ ਚੌਂਤੀ ਸ਼ਹਿਰ ਕੰਮ ਕਰਦੇ ਨੇ, ਤੇ ਇਹ ਕਿਸੇ ਪਾਰਟੀ ਨਾਲ ਕੰਮ ਨਹੀਂ ਕਰਦੇ, ਇਹ ਸਿਰਫ ਮੇਰੇ ਨਾਲ ਹੀ ਕੰਮ ਕਰਦੇ ਨੇ। ਇਹ ਮੇਰੇ ਭਰਾ ਨੇ ਤੇ ਉਦਾਂ ਹੀ ਮੈਂ ਇਹਨਾਂ ਦਾ ਭਰਾ ਆ। ਸਾਡੇ ਵਿੱਚ ਪ੍ਰਧਾਨਾਂ ਵਾਲੀ ਕੋਈ ਗੱਲ ਨਹੀਂ। ਸੋ ਕਹਿਣ ਦਾ ਮਤਲਬ ਇਹਨਾਂ ਨੂੰ ਇੰਨੀ ਆਸ ਉਮੀਦ ਹੈਗੀ ਹੈ ਵੀ ਅਸੀਂ ਚਾਹੇ ਇਹਨਾਂ ਤੋਂ ਛੋਟੇ ਆ, ਚਾਹੇ ਇਹਨਾਂ ਤੋਂ ਵੱਡੇ ਆ, ਇਹਨਾਂ ਨੂੰ ਇਹ ਗੱਲ ਦਾ ਪਤਾ ਵੀ ਕੋਈ ਕੱਲ ਨੂੰ ਕੋਈ ਮੁਸੀਬਤ ਪੈ ਜੂਗੀ, ਇਹ ਬੰਦਾ ਸਾਡੇ ਕੰਮ ਆਊਗਾ। ਸੋ ਬਾਕੀ ਜਿੰਨੇ ਪ੍ਰਧਾਨ ਨੇ, ਉਹਨਾਂ ਨੂੰ ਵੀ ਇਹੋ ਹੀ ਹੈ ਕਿ ਜਿਹੜੇ ਬੰਦੇ ਵਰਕਰ ਤੁਹਾਡੇ ਨਾਲ ਕੰਮ ਕਰਦੇ ਨੇ, ਜੁੜੇ ਨੇ, ਪਲੀਜ਼ ਉਹਨਾਂ ਦੀ ਆ ਜਿਹੜੀ ਭਾਵਨਾਵਾਂ ਨੂੰ ਦੇਖਿਆ ਕਰੋ। ਇੰਨਾ ਹੀ ਕਹਿੰਦਾ ਹੋਇਆ ਜੈ ਸ਼੍ਰੀ ਰਾਮ ਅਤੇ ਬਹੁਤ ਬਹੁਤ ਮੁਬਾਰਕਾਂ ਦਿੰਦਾ ਉਹਨਾਂ ਨੂੰ ਟੀਮ ਵਿੱਚ ਸ਼ਾਮਿਲ ਹੋਣ ਦੀ। ਅੱਜ ਦਾ ਜਿਹੜਾ ਵਿਸਾਖੀ ਦਾ ਤਿਉਹਾਰ ਹੈ, ਸਾਡੀ ਸਮੁੱਚੀ ਟੀਮ ਵੱਲੋਂ, ਸ਼ਿਵ ਸੈਨਾ ਲੋਇਨ ਵੱਲੋਂ ਸਾਰੇ ਨਗਰ ਨਿਵਾਸੀਆਂ ਨੂੰ ਲੱਖ ਲੱਖ ਵਧਾਈ, ਮੁਬਾਰਕਾਂ। ਇੱਕ ਨੌਜਵਾਨਾਂ ਨੂੰ ਅਪੀਲ ਕਿ ਦੋਸਤੋ, ਨਸ਼ੇ ਦੇ ਕੋਹੜ ਨੂੰ ਆਪਣੇ ਘਰੋਂ ਕੱਢੋ, ਆਪਣੇ ਦੇਸ਼ ਚੋਂ ਕੱਢੋ, ਤਾਂ ਕਿ ਇਹ ਹਰਿਆ ਭਰਿਆ ਜਿਹੜਾ ਪੰਜਾਬ ਹੈ ਫਿਰ ਤੋਂ ਦੁਬਾਰਾ ਉਦਾਂ ਹੀ ਉਸਾਰਿਆ ਜਾਵੇ। ਜੈ ਸ਼੍ਰੀ ਰਾਮ, ਜੈ ਮਹਾਕਾਲ।
ਜੈ ਸ਼੍ਰੀ ਰਾਮ, ਹਰ ਹਰ ਮਹਾਦੇਵ। ਅੱਜ ਸਾਡੇ ਪ੍ਰਧਾਨ ਮੁਕੇਰੀਆਂ ਤੋਂ ਬੰਟੀ ਜੋਗੀ ਜੀ ਆਏ ਨੇ। ਅਸੀਂ ਸਾਡੀ ਸਾਰੀ ਟੀਮ ਨੇ ਸ਼ਿਵ ਸੈਨਾ ਲਾਈਨ ਜੁਆਇਨ ਕੀਤੀ ਹੈ। ਆਪਾਂ ਸ਼ਿਵ ਸੈਨਾ ਸਮਾਜਵਾਦੀ ਛੱਡਤੀ ਹੈ। ਜਿੱਦਾਂ ਕਿ ਪ੍ਰਧਾਨ ਜੀ ਦਿਨ ਬਰ ਰਾਤ ਸਾਡੇ ਨਾਲ ਤੁਰਦੇ ਨੇ, ਆਪਾਂ ਇਹਨਾਂ ਦਾ।